ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ ਔਰ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਫਿਲਹਾਲ Diljit Dosanjh ਦੀ ਜੱਟ ਐਂਡ ਜੂਲੀਅਟ ਥ੍ਰੀ ਜਿਹੜੀ ਨੇ ਅ, ਇਸ ਫਿਲਮ ਨੇ ਸਾਰੇ ਰਿਕਾਰਡ ਤੋੜ ਦਿੱਤੇ ਨੇ, ਇੱਕ ਸੌ ਚਾਰ ਕਰੋੜ ਦੀ ਕਮਾਈ ਕੀਤੀ ਤੇ ਹੁਣ ਮੀਡੀਆ ਰਿਪੋਰਟਾਂ ਰਾਹੀਂ ਇਹ ਖਬਰ ਸਾਹਮਣੇ ਆ ਰਹੀ ਹੈ ਕਿ Diljit Dosanjh Sunny Deol ਦੇ ਨਾਲ Border two ਦੇ ਫਿਲਮ ਦੇ ਵਿੱਚ ਕੰਮ ਕਰਦੇ ਨਜ਼ਰ ਆਉਣਗੇ, ਇੱਕ ਸਿਪਾਹੀ ਦਾ ਕਿਰਦਾਰ ਕਰਦੇ ਨਜ਼ਰ ਆਉਣਗੇ। ਜੇ ਗੱਲ ਕਰੀਏ ਆਪਾਂ ਬਾਰਡਰ ਪਹਿਲੀ ਫਿਲਮ ਦੀ ਗੱਲ ਕਰੀਏ ਤਾਂ ਉੱਨੀ ਸੌ ਸਤਾਨਵੇਂ ਦੇ ਵਿੱਚ ਇਹ ਫਿਲਮ ਰਿਲੀਜ਼ ਹੋਈ ਸੀ ਤੇ ਇਸ ਫਿਲਮ ਨੇ ਬਾਕਸ ਆਫਿਸ ਤੇ ਸਭ ਤੋਂ ਵੱਡੀ ਉਸ ਵੇਲੇ ਦੀ ਕਲੈਕਸ਼ਨ ਕੀਤੀ ਸੀਗੀ, ਕਈ ਰਿਕਾਰਡ ਤੋੜ ਦਿੱਤੇ ਸੀਗੇ ਤੇ ਬਹੁਤ ਵੱਡੀ ਇਸ ਫਿਲਮ ਦੀ ਸਟਾਰ ਕਾਸਟ ਸੀਗੀ, ਜਿਸ ਦੇ ਨਾਲ ਅ, ਅਸੀਂ ਗੱਲ ਕਰੀਏ Sunny Deol ਦੇ ਨਾਲ ਅਕਸ਼ੇ ਖੰਨਾ, ਸੁਨੀਲ ਸ਼ੈਟੀ ਅਤੇ ਹੋਰ ਵੀ ਕਈ ਚਿਹਰੇ ਇਸ ਫਿਲਮ ਦੇ ਵਿੱਚ ਨਜ਼ਰ ਆਏ ਸੀਗੇ। ਤੇ ਹੁਣ ਠੀਕ ਸਤਾਈ ਸਾਲ ਬਾਅਦ ਇਸ ਫਿਲਮ ਦੇ ਵਿੱਚ Sunny Deol ਦੇ ਨਾਲ Diljit Dosanjh ਸਿਪਾਹੀ ਦਾ ਕਿਰਦਾਰ ਕਰਦੇ ਨਜ਼ਰ ਆਉਣ ਵਾਲੇ ਨੇ। ਸੋ ਮੀਡੀਆ ਰਾਹੀਂ ਇੱਕ ਮੀਡੀਆ ਰਿਪੋਰਟ ਦੇ ਰਾਹੀਂ ਇੱਕ ਖਬਰ ਜਿਹੜੀ ਸਾਹਮਣੇ ਆਈ ਹੈ, ਤੁਹਾਡੇ ਨਾਲ ਸਾਂਝੀ ਅ, ਕਰ ਰਹੇ ਹਾਂ। ਸੋ ਦੇਖਣਾ ਇਹ ਹੋਵੇਗਾ ਕਿ Diljit Dosanjh ਪਹਿਲੀ ਵਾਰ ਕਿ- ਅ, ਫੌਜੀ ਦਾ ਕਿਰਦਾਰ ਕਰਦੇ ਨਜ਼ਰ ਆਉਣਗੇ ਔਰ ਕਿਵੇਂ ਦਾ ਕਿਰਦਾਰ ਉਹ ਕਰਨਗੇ। ਫਿਲਹਾਲ ਇਹ ਜਿਹੜੀ ਖਬਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ Diljit Dosanjh Bollywood ਦੀ ਵੱਡੀ ਫਿਲਮ, ਕਿਉਂਕਿ ਜਿਸ ਤੋਂ ਪਹਿਲਾਂ ਗੱਲ ਕਰੀਏ Sunny Deol ਨੇ ਗਦਰ ਟੂ ਰਾਹੀਂ ਆਪਣਾ ਕਮਬੈਕ ਕੀਤਾ ਤੇ ਗਦਰ ਟੂ ਨੇ ਵੀ ਕਈ ਰਿਕਾਰਡ ਜਿਹੜੇ ਸੈੱਟ ਕਰ ਦਿੱਤੇ bollywood ਦੇ ਵਿੱਚ ਤੇ ਉਸ ਤੋਂ ਬਾਅਦ ਠੀਕ ਹੁਣ ਅਗਲੀ ਬਲੌਕਬਸਟਰ ਫਿਲਮ ਦੇਣ ਨੂੰ Sunny Deol ਤਿਆਰ ਨੇ ਤੇ ਇਸ ਫਿਲਮ ਦੇ ਵਿੱਚ Diljit Dosanjh ਉਹਨਾਂ ਦੇ ਨਾਲ ਫੌਜੀ ਦਾ ਕਿਰਦਾਰ ਕਰਦੇ ਨਜ਼ਰ ਆਉਣਗੇ। ਸੋ ਕਿਹਨੂੰ ਕਿਹਨੂੰ ਵੇਟ ਹੈ ਇਸ ਫਿਲਮ ਦਾ, ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ ਔਰ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਫਿਲਹਾਲ Diljit Dosanjh ਦੀ ਜੱਟ ਐਂਡ ਜੂਲੀਅਟ ਥ੍ਰੀ ਜਿਹੜੀ ਨੇ ਅ, ਇਸ ਫਿਲਮ ਨੇ ਸਾਰੇ ਰਿਕਾਰਡ ਤੋੜ ਦਿੱਤੇ ਨੇ, ਇੱਕ ਸੌ ਚਾਰ ਕਰੋੜ ਦੀ ਕਮਾਈ ਕੀਤੀ ਤੇ ਹੁਣ ਮੀਡੀਆ ਰਿਪੋਰਟਾਂ ਰਾਹੀਂ ਇਹ ਖਬਰ ਸਾਹਮਣੇ ਆ ਰਹੀ ਹੈ ਕਿ Diljit Dosanjh Sunny Deol ਦੇ ਨਾਲ Border two ਦੇ ਫਿਲਮ ਦੇ ਵਿੱਚ ਕੰਮ ਕਰਦੇ ਨਜ਼ਰ ਆਉਣਗੇ, ਇੱਕ ਸਿਪਾਹੀ ਦਾ ਕਿਰਦਾਰ ਕਰਦੇ ਨਜ਼ਰ ਆਉਣਗੇ। ਜੇ ਗੱਲ ਕਰੀਏ ਆਪਾਂ ਬਾਰਡਰ ਪਹਿਲੀ ਫਿਲਮ ਦੀ ਗੱਲ ਕਰੀਏ ਤਾਂ ਉੱਨੀ ਸੌ ਸਤਾਨਵੇਂ ਦੇ ਵਿੱਚ ਇਹ ਫਿਲਮ ਰਿਲੀਜ਼ ਹੋਈ ਸੀ ਤੇ ਇਸ ਫਿਲਮ ਨੇ ਬਾਕਸ ਆਫਿਸ ਤੇ ਸਭ ਤੋਂ ਵੱਡੀ ਉਸ ਵੇਲੇ ਦੀ ਕਲੈਕਸ਼ਨ ਕੀਤੀ ਸੀਗੀ, ਕਈ ਰਿਕਾਰਡ ਤੋੜ ਦਿੱਤੇ ਸੀਗੇ ਤੇ ਬਹੁਤ ਵੱਡੀ ਇਸ ਫਿਲਮ ਦੀ ਸਟਾਰ ਕਾਸਟ ਸੀਗੀ, ਜਿਸ ਦੇ ਨਾਲ ਅ, ਅਸੀਂ ਗੱਲ ਕਰੀਏ Sunny Deol ਦੇ ਨਾਲ ਅਕਸ਼ੇ ਖੰਨਾ, ਸੁਨੀਲ ਸ਼ੈਟੀ ਅਤੇ ਹੋਰ ਵੀ ਕਈ ਚਿਹਰੇ ਇਸ ਫਿਲਮ ਦੇ ਵਿੱਚ ਨਜ਼ਰ ਆਏ ਸੀਗੇ। ਤੇ ਹੁਣ ਠੀਕ ਸਤਾਈ ਸਾਲ ਬਾਅਦ ਇਸ ਫਿਲਮ ਦੇ ਵਿੱਚ Sunny Deol ਦੇ ਨਾਲ Diljit Dosanjh ਸਿਪਾਹੀ ਦਾ ਕਿਰਦਾਰ ਕਰਦੇ ਨਜ਼ਰ ਆਉਣ ਵਾਲੇ ਨੇ। ਸੋ ਮੀਡੀਆ ਰਾਹੀਂ ਇੱਕ ਮੀਡੀਆ ਰਿਪੋਰਟ ਦੇ ਰਾਹੀਂ ਇੱਕ ਖਬਰ ਜਿਹੜੀ ਸਾਹਮਣੇ ਆਈ ਹੈ, ਤੁਹਾਡੇ ਨਾਲ ਸਾਂਝੀ ਅ, ਕਰ ਰਹੇ ਹਾਂ। ਸੋ ਦੇਖਣਾ ਇਹ ਹੋਵੇਗਾ ਕਿ Diljit Dosanjh ਪਹਿਲੀ ਵਾਰ ਕਿ- ਅ, ਫੌਜੀ ਦਾ ਕਿਰਦਾਰ ਕਰਦੇ ਨਜ਼ਰ ਆਉਣਗੇ ਔਰ ਕਿਵੇਂ ਦਾ ਕਿਰਦਾਰ ਉਹ ਕਰਨਗੇ। ਫਿਲਹਾਲ ਇਹ ਜਿਹੜੀ ਖਬਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ Diljit Dosanjh Bollywood ਦੀ ਵੱਡੀ ਫਿਲਮ, ਕਿਉਂਕਿ ਜਿਸ ਤੋਂ ਪਹਿਲਾਂ ਗੱਲ ਕਰੀਏ Sunny Deol ਨੇ ਗਦਰ ਟੂ ਰਾਹੀਂ ਆਪਣਾ ਕਮਬੈਕ ਕੀਤਾ ਤੇ ਗਦਰ ਟੂ ਨੇ ਵੀ ਕਈ ਰਿਕਾਰਡ ਜਿਹੜੇ ਸੈੱਟ ਕਰ ਦਿੱਤੇ ਬਾਲੀਵੁੱਡ ਦੇ ਵਿੱਚ, ਤੇ ਉਸ ਤੋਂ ਬਾਅਦ ਠੀਕ ਹੁਣ ਅਗਲੀ ਬਲੌਕਬਸਟਰ ਫਿਲਮ ਦੇਣ ਨੂੰ Sunny Deol ਤਿਆਰ ਨੇ ਤੇ ਇਸ ਫਿਲਮ ਦੇ ਵਿੱਚ Diljit Dosanjh ਉਹਨਾਂ ਦੇ ਨਾਲ ਫੌਜੀ ਦਾ ਕਿਰਦਾਰ ਕਰਦੇ ਨਜ਼ਰ ਆਉਣਗੇ। ਸੋ ਕਿਹਨੂੰ ਕਿਹਨੂੰ ਵੇਟ ਇਸ ਫਿਲਮ ਦਾ, ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।